ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਹੈਗਾ ਸੰਡੇ, ਆਪਾਂ ਹੈਗੇ ਆ ਘਰ ਤੇ ਘਰ ਤੋਂ ਪਹਿਲਾਂ ਮੈਂ ਜਾਣਾ ਬੁਟੀਕ ਤੇ। ਵੈਸੇ ਤਾਂ ਅੱਜ ਛੁੱਟੀ ਸੀਗੀ ਤੇ ਜੁਝਾਰ ਸਿੰਘ ਜੀ ਉਧਰ ਰੌਲਾ ਪਾ ਰਹੇ ਨੇ, ਖੇਡੀ ਜਾਂਦੇ ਨੇ, ਕਿਉਂਕਿ ਮੈਨੂੰ ਆਏਂ ਆ ਵੀ ਮੈਂ ਜੇ ਉਹਨੂੰ ਦੇਖ ਲਿਆ ਤਾਂ ਮੇਰੇ ਤੋਂ ਜਾ ਨਹੀਂ ਹੋਣਾ, ਠੀਕ ਹੈ। ਤੇ ਉਹ ਉਧਰ ਰੌਲਾ ਪਾਈ ਜਾਂਦਾ, ਉਹ ਜਿੱਦ ਕਰਦਾ ਗਾ ਮੇਰੇ ਕੋਲ ਆਉਣ ਦੀ। ਮੈਨੂੰ ਆਏਂ ਆ ਵੀ ਨਹਾ ਨੂਹ ਕੇ ਕੁਛ ਖਾ ਪੀ ਕੇ ਚਲੋ ਮੇਰੇ ਕੋਲ ਬਾਅਦ ਚ ਬੁਟੀਕ ਤੇ ਆ ਜਾਊਗਾ। ਆਪਾਂ ਜਾਣਾਗਾ ਸਕੂਟੀ ਤੇ, ਠੀਕ ਹੈ। ਤੇ ਉਹ ਖੜਾ ਦੇਖੋ। ਹਾਂਜੀ, ਚਾ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ ਮੇਰੀ ਚਿੜੀ ਨੂੰ, ਕੀ ਹੋ ਗਿਆ ਸੋਹਣੇ ਪੁੱਤ ਨੂੰ? ਆਏ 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 ਵੀ ਮੰਮਾ ਜਾਂਦੇ ਆ। ਓਏ ਜੁਝਾਰ ਸਿੰਘ, ਜੁਝਾਰ ਸਿੰਘ ਚਾ। ਲਓ ਬਈ, ਆਪਾਂ ਪਹੁੰਚ ਗਏ ਬੁਟੀਕ ਤੇ। ਪਹਿਲਾਂ ਤਾਂ ਆਪਾਂ ਸਾਰੀਆਂ ਲਾਈਟਾਂ ਵਗੈਰਾ ਲਾ ਲਈਏ, ਠੀਕ ਹੈ। ਬੁਟੀਕ ਤੇ ਆਪਾਂ ਪਹੁੰਚ ਗਏ ਭਾਈ। ਲਓ ਜੀ, ਹੁਣ ਆਪਾਂ ਵੇਟ ਕਰ ਰਹੇ ਹਾਂ ਬੇਅੰਤ ਵਰਗਿਆਂ ਦੀ ਵੀ ਉਹ ਆ ਜਾਣਗੇ, ਠੀਕ ਹੈ। ਇੰਨੇ ਮੈਂ ਝਾੜੂ ਪੋਚਾ ਜਿਹੜਾ ਉਹ ਕੱਢ ਦਿੰਨੀ ਆ, ਸਫਾਈ ਵਗੈਰਾ ਕਰ ਦਿੰਨੀ ਆ, ਠੀਕ ਹੈ। ਇਸ ਤੋਂ ਬਾਅਦ ਉਹ ਆ ਜਾਣਗੇ, ਚਲੋ ਫਿਰ ਆਪਾਂ ਆਪਦਾ ਜਿਹੜਾ ਕੰਮ ਧੰਦਾ ਗਾ ਉਹ ਨਿਬੇੜ ਲਾਂਗੇ ਸਾਰਾ ਜਿੰਨਾ ਵੀ ਆ। ਤੇ ਅੱਜ ਦਾ ਜਿਹੜਾ ਹੈਗਾ ਗਾ ਉਹ ਬਹੁਤ ਖਾਸ ਦਿਨ ਆ, ਕਿਉਂਕਿ ਅੱਜ ਆਪਣੀ ਦੀਪ ਤੇ ਜਵਾਈ ਸਾਹਿਬ ਜੀ ਆਉਣਗੇ, ਠੀਕ ਆ। ਦੀਪ ਵਾਸਤੇ ਆਪਾਂ ਸੂਟ ਬਣਾਏ ਆ, ਨਾਲੇ ਤਾਂ ਉਹ ਟਰਾਇਲ ਆਪਦਾ, ਠੀਕ ਹੈ, ਟਰਾਈ ਕਰ ਜੂਗੀ ਸਾਰੇ ਆਪਦੇ ਸੂਟ ਜਿੰਨੇ ਵੀ ਹੈਗੇ ਆ, ਤੇ ਆਪਾਂ ਵੀ ਉਹਨੂੰ ਇੱਕ ਸਰਪ੍ਰਾਈਜ਼ ਦੇਣਾਗਾ, ਠੀਕ ਆ। ਦੇਖਾਂਗੇ ਫਿਰ ਇਸ ਤੋਂ ਬਾਅਦ ਬਾਹਰ ਅੰਦਰ ਕਿਤੇ ਘੁੰਮ ਆਵਾਂਗੇ, ਕਿਉਂਕਿ ਕੱਲ੍ਹ ਨੂੰ ਸਾਡੀ ਦੀਪ ਨੇ ਚਲੇ ਜਾਣਾਗਾ, ਠੀਕ ਆ, ਵਾਪਸ ਆਪਦੀ ਜੋਬ ਤੇ, ਤੇ ਫਿਰ ਪਤਾ ਨਹੀਂ ਕਦੋਂ ਮਿਲ ਹੋਣਾਗਾ ਸਾਡੇ ਤੋਂ। ਤਾਂ ਅੱਜ ਦਾ ਦਿਨ ਆਪਾਂ ਇੰਜੋਏ ਕਰਾਂਗੇ ਉਹਨਾਂ ਨਾਲ, ਠੀਕ ਹੈ। ਉਹਨਾਂ ਦੀ ਵੇਟ ਕਰ ਰਹੇ ਹਾਂ ਆਪਾਂ, ਜਦੋਂ ਵੀ ਆਉਣਗੇ ਫੋਨ ਕਰ ਦੇਣਗੇ। ਤਾਈਓ ਆਪਾਂ ਅੱਜ ਸੰਡੇ ਨੂੰ ਆਏ ਆ, ਨਹੀਂ ਤਾਂ ਆਪਾਂ ਸੰਡੇ ਨੂੰ ਛੁੱਟੀ ਮਾਰਨੀ ਸੀ, ਤਾਈਓ ਆਪਾਂ ਅੱਜ ਸੰਡੇ ਨੂੰ ਆਏ ਆ। ਜੁਝਾਰ ਸਿੰਘ ਨਹਾ ਧੋ ਕੇ ਆ ਗਏ ਨੇ। ਜੁਝਾਰ ਸਿੰਘ ਆ ਜਾਓ, ਆ ਜਾਓ, ਸੋਈਏ ਨੀਨੀ ਕਰੀਏ। ਬਿਸਕਿਟ ਨੇ ਬੰਦ ਕਰ ਦੋ ਇਹਨੂੰ। ਲਓ ਬਈ ਦੋਸਤੋ, ਤੇ ਆਪਾਂ ਵੀ ਠੀਕ ਆ ਸਿਰ ਬਾਹ ਲਿਆ, ਕੰਘਾ ਕੁੰਘਾ ਕਰ ਲਿਆ, ਠੀਕ ਆ। ਮਾੜਾ ਮੋਟਾ ਮੇਕਅਪ ਕਰ ਲਾਂਗੇ ਜੇ ਹਲਕਾ ਫੁਲਕਾ ਕਰਨਾ ਹੋਇਆ, ਕਿਉਂਕਿ ਆਪਣੀ ਜਿਹੜੀ ਹੈਗੀ ਆ ਦੀਪ ਨੇ ਆਉਣਾਗਾ ਤੇ ਦੀਪ ਨੇ ਮੈਨੂੰ ਫੋਨ ਕੀਤਾ, ਠੀਕ ਆ, ਵੀ ਉਹ ਬਠਿੰਡੇ ਤੋਂ ਚੱਲ ਪਏ ਆ ਤੇ ਬਠਿੰਡੇ ਤੋਂ ਆਪਣੇ ਕੋਲ ਆਉਣ ਨੂੰ ਸਿਰਫ ਚਾਲੀ ਕੁ ਮਿੰਟ ਲੱਗਦੇ ਆ, ਠੀਕ ਹੈ। ਤਾਂ ਉਦੋਂ ਤੱਕ ਆਪਾਂ ਸਾਰਾ ਕੰਮ ਨਿਬੇੜ ਲੈਂਦੇ ਆ ਤੇ ਉਹਦੇ ਸੂਟ ਆ ਜਿਹੜੇ ਉਹ ਵੀ ਆਪਾਂ ਪੈਕ ਕਰਕੇ ਰੱਖਤੇ ਆ, ਠੀਕ ਹੈ। ਤੇ ਉਹ ਆਪਦੇ ਟਰਾਈ ਕਰ ਲੂਗੀ ਸਾਰੇ ਸੂਟ। ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿੰਨੀ ਆ ਵੀ ਕਿਹੜੇ ਕਿਹੜੇ ਸੂਟ ਆ। ਇੱਕ ਉਹਦਾ ਆਹ ਵਾਲਾ ਸੂਟ ਸੀਗਾ, ਠੀਕ ਹੈ, ਜਦੋਂ ਤੇ ਇਹ 'ਤੇ ਆਪਾਂ ਪੌਂਚੇ ਤੇ ਲੇਸ ਲਵਾਤੀ ਸੀਗੀ, ਸਿੰਪਲ ਹੀ ਸੀਗਾ ਸਾਰਾ, ਠੀਕ ਹੈ। ਇਹਦੇ ਉੱਪਰ ਉਹਦੇ ਕਢਾਈ ਸੀਗੀ, ਪੌਂਚਿਆਂ ਤੇ ਕਢਾਈ ਹੋਈ ਸੀ, ਫਿਰ ਕੋਈ ਲੇਸ ਵਗੈਰਾ ਨਹੀਂ ਲਗਾਈ, ਠੀਕ ਹੈ। ਤੇ ਆਹ ਵਾਲਾ ਸੂਟ ਆਪਾਂ ਰੈਡੀ ਕੀਤਾ ਗਾ ਉਹਦੇ ਲਈ, ਠੀਕ ਹੈ। ਇਹ ਤੁਸੀਂ ਸਾਰਾ ਵਰਕ ਵਗੈਰਾ ਦੇਖ ਲਿਓ, ਜਦੋਂ ਉਹਨੇ ਵੀਅਰ ਕਰੂਗੀ ਉਹ। ਤੇ then ਆਹ ਵਾਲਾ ਵੀ ਸਲਵਾਰ ਪਲੇਨ ਸੀਗੀ, ਇਹ 'ਤੇ ਵੀ ਆਪਾਂ ਲੇਸ ਲਗਾਤੀ ਪੌਂਚਿਆਂ ਤੇ, ਠੀਕ ਹੈ ਜੀ। ਤੇ ਇੱਕ ਉਹਦਾ ਸੂਟ ਹੋਰ ਆ, ਉਹ ਮੈਂ ਤੁਹਾਨੂੰ ਦਿਖਾਉਣੀ। ਇੱਕ ਆਹ ਵਾਲਾ ਸੂਟ ਆ ਗਿਆ, ਇਹ ਵੀ ਉਹਦੇ ਪੌਂਚਿਆਂ ਤੇ ਵਰਕ ਹੈਗਾ ਸੀਗਾ, ਤਾਂ ਇਹਦਾ ਵੀ ਆਪਾਂ ਨੂੰ ਲੋੜ ਹੀ ਨਹੀਂ ਪਈ ਇਹ 'ਤੇ ਕੁਛ ਕਰਨ ਦੀ, ਠੀਕ ਹੈ। ਇਹਦਾ ਜਿਹੜਾ ਸਾਰਾ ਇਹਦੀ ਕਮੀਜ਼ ਹੈ ਜਿਹੜੀ, ਇਹ 'ਤੇ ਸਾਰਾ ਹੀ ਹੈਂਡ ਵਰਕ ਕੀਤਾ ਹੋਇਆ ਗਾ, ਸਾਰੀ ਹੈਂਡ ਵਰਕ ਵਾਲੀ ਸ਼ਰਟ ਹੈ ਇਹ ਵਾਲੀ ਉਹਦੀ। ਤੇ ਜਿਹੜੀ ਆਹ ਵਾਲੀ ਹੈ, ਇਹ ਵੀ ਉਹਦੀ ਸਾਰੀ ਹੈਂਡ ਵਰਕ ਵਾਲੀ ਸ਼ਰਟ ਆ। ਕਲਰ ਵੀ ਬੜਾ ਪਿਆਰਾ ਹੈਗਾ, ਲਾਈਟ ਜਿਹਾ ਕਲਰ ਆ, ਗਰਮੀ ਦੇ ਵਿੱਚ ਅੱਛਾ ਵੀ ਲੱਗੂਗਾ, ਹਨਾ। ਤੇ ਆਹ ਵਾਲਾ ਜਿਹੜਾ, ਇਹ ਵੀ ਉਹਦੀ ਸਾਰੀ ਹੈਂਡ ਵਰਕ ਵਾਲੀ ਹੋਈ ਹੈ ਸ਼ਰਟ, ਸਾਰੀ ਦੀ ਸਾਰੀ ਹੀ ਹੈਂਡ ਵਰਕ ਕੀਤਾ ਹੋਇਆ ਹੈਗਾ ਪ੍ਰੋਪਰ, ਬਹੁਤ ਸੋਹਣਾ। ਤੇ ਆਹ ਵਾਲਾ ਉਹਦਾ ਜਿਹੜਾ ਹੈਗਾ, ਇਹ ਸਿੰਪਲ ਸ਼ਰਟ ਹੈ ਉਹਦੀ, ਬਿਲਕੁਲ ਸਿੰਪਲ ਜਿਹੀ ਸ਼ਰਟ ਹੈ, ਇਹ 'ਤੇ ਕੁਛ ਵੀ ਨਹੀਂ ਕੀਤਾ ਹੋਇਆ। ਇਹ 'ਤੇ ਆਪਾਂ ਪੌਂਚਿਆਂ 'ਤੇ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਤੀ ਸੀਗੀ। ਤਾਂ ਸੂਟ ਉਹ ਟਰਾਈ ਕਰਕੇ ਦੇਖ ਲੂਗੀ ਆਪਦਾ, ਠੀਕ ਹੈ, ਜਿੰਨੇ ਵੀ ਹੋਏ ਉਹਦੇ। ਤੇ ਆਪਣੇ ਕਲਾਇੰਟਸ ਦੇ ਰੈਡੀ ਪਏ ਨੇ ਸੂਟ, ਤੇ ਆਪਾਂ ਉੱਧਰ ਭੇਜਣੇ ਨੇ। ਤੇ ਆਹ ਵਾਲੇ ਦੀਪ ਦੇ ਸੂਟ ਹੋ ਗਏ। ਤੇ ਬਾਕੀ ਜਿਹੜਾ ਮੈਂ ਰੈਡੀ ਕੀਤਾ ਸੀਗਾ, ਉਹਦੇ ਉੱਪਰ ਮਸ਼ੀਨ ਵਰਕ ਹੋਇਆ ਹੋਇਆ ਗਾ, ਪੌਂਚਿਆਂ ਤੇ ਮਸ਼ੀਨ ਵਰਕ ਹੈ, ਸੂਟ ਦੇ ਉੱਪਰ ਮਸ਼ੀਨ ਵਰਕ ਹੈ, ਠੀਕ ਹੈ। ਤੇ ਆਹ ਵਾਲੇ ਜਿਹੜੇ ਹੈਗੇ ਸੀਗੇ ਉਹਦੇ ਸੂਟ, ਇਹ ਵਰੀ ਵਾਲੇ ਸੂਟ ਸੀ ਉਹਦੇ ਰੈਡੀਮੇਡ। ਪਹਿਲਾਂ ਵੀ ਉਹਦੇ ਆਪਾਂ ਤਿੰਨ ਸੂਟ ਹੈ ਜਿਹੜੇ ਵਰੀ ਵਾਲੇ ਤਿਆਰ ਕਰਕੇ ਦਿੱਤੇ ਸੀਗੇ, ਸਟਿਚ ਕਰਕੇ ਦਿੱਤੇ ਸੀਗੇ, ਤੇ ਉਹਤੇ ਡਿਜ਼ਾਈਨਿੰਗ ਵਗੈਰਾ ਕਰਵਾਈ ਸੀ, ਕਿਉਂਕਿ ਵਿਆਹ 'ਚ ਟਾਈਮ ਬਹੁਤ ਥੋੜ੍ਹਾ ਸੀ, ਤਾਂ ਕਰਕੇ ਆਪਣੇ ਤੋਂ ਉਦੋਂ ਰੈਡੀ ਨਹੀਂ ਹੋਏ। ਬਟ ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਗੁੱਡੀ ਸਾਡੀ ਸਾਡੇ ਕੋਲ ਆ ਗਈ ਤਾਂ ਉਹਦੇ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਦਿਆ ਕਰਾਂਗੇ। ਫੰਕਸ਼ਨ ਹੋਊਗਾ, ਤਿੱਥ ਤਿਉਹਾਰ ਹੋਊਗਾ, ਹਨਾ, ਆਪਾਂ ਉਸ ਤਰੀਕੇ ਨਾਲ ਰੈਡੀ ਕਰ ਦਿਆ ਕਰਾਂਗੇ। ਇਹਨੇ ਜਿਹੜੇ ਆਹ ਵਾਲੇ ਸੂਟ ਨੇ, ਹਨਾ, ਇਹ ਤੁਹਾਨੂੰ ਪਤਾ ਗਾ ਵੀ ਇਹ ਉਹਦੀ ਵਰੀ ਵਾਲੀ ਸੀ, ਰੈਡੀਮੇਡ ਸੀਗੇ ਸਾਰੇ, ਕੁਛ ਕੁ ਪੇਕਿਆਂ ਵੱਲੋਂ ਸੀਗੇ, ਠੀਕ ਹੈ। ਇਹ ਸਾਰੇ ਆਪਾਂ ਤਿਆਰ ਕਰਤੇ ਆ, ਸਾਰੇ ਸਟਿਚ ਕਰਤੇ ਆ। ਇਹ ਆ ਕੇ ਆਪਦਾ ਟਰਾਈ ਕਰ ਲੂਗੀ ਸਾਰੇ ਸੂਟ ਜਿੰਨੇ ਵੀ ਹੈਗੇ ਆ ਉਹਦੇ, ਸ਼ਰਟਾਂ ਟਰਾਈ ਕਰਕੇ ਦੇਖ ਲੂਗੀ, ਸਲਵਾਰਾਂ ਤਾਂ ਸਹੀ ਹੁੰਦੀਆਂ ਨੇ। ਤੇ ਆਹ ਵਾਲੀ ਸ਼ਰਟ ਹੈ ਜਿਹੜੀ, ਇਹ 'ਤੇ ਮਸ਼ੀਨ ਵਰਕ ਆ ਸਾਰੀ ਪ੍ਰੋਪਰ। ਕਿੱਦਾਂ ਦੀ ਲੁੱਕ ਆਊਗੀ, ਇਹ ਆਪਾਂ ਜਦੋਂ ਉਹ ਉਹਨੇ ਆ ਕੇ ਟਰਾਈ ਕਰਨਾ ਉਦੋਂ ਦਿਖਾ ਦਾਂਗੇ, ਠੀਕ ਹੈ ਜੀ। ਇਹ ਸੀਗੇ ਉਹਦੇ ਚਾਰ ਸੂਟ ਉਹ ਆਪਦੇ ਲੈ ਕੇ ਆਈ ਸੀ ਸਟਿਚ ਕਰਾਉਣ ਨੂੰ, ਤੇ ਇੱਕ ਸੂਟ ਆਪਾਂ ਰੈਡੀ ਕੀਤਾ ਗਾ, ਕਿਉਂਕਿ ਮੈਂ ਜਦੋਂ ਪਹਿਲੀ ਵਾਰ ਘਰ ਗਈ ਸੀ ਤਾਂ ਮੈਂ ਉਦੋਂ ਉਹਨੂੰ ਕੁਛ ਵੀ ਨਹੀਂ ਲੈ ਕੇ ਗਈ ਸੀਗੀ। ਤੇ ਫਿਰ ਤਾਂ ਕਰਕੇ ਜਦੋਂ ਪਹਿਲੀ ਵਾਰ ਬੁਟੀਕ 'ਤੇ ਆਈ ਸੀ, ਉਦੋਂ ਵੀ ਮੈਂ ਉਹਨੂੰ ਸ਼ਗਨ ਹੀ ਦਿੱਤਾ ਸੀਗਾ, ਉਦੋਂ ਵੀ ਕੋਈ ਸੂਟ ਰੈਡੀ ਨਹੀਂ ਸੀਗਾ। ਤਾਂ ਫਿਰ ਇਸ ਵਾਰ ਸੋਚਿਆ ਵੀ ਚੱਲ ਕੋਈ ਗਰਮੀਆਂ 'ਚ ਪਾਉਣ ਵਾਸਤੇ ਉਹਦੇ ਲਈ ਸੂਟ ਆ ਜਿਹੜਾ ਕੋਈ ਹਲਕਾ ਫੁਲਕਾ ਜਿਹਾ ਤਿਆਰ ਕਰਕੇ ਰੱਖ ਲੈਂਦੇ ਹਾਂ, ਉਹਨੂੰ ਵਧੀਆ ਲੱਗੂਗਾ। ਤੇ ਹੋਰ ਵੀ ਗਰਮੀਆਂ ਵਾਲੇ ਕਾਫੀ ਸਾਰੇ ਡਿਜ਼ਾਈਨ ਆ ਜਿਹੜੇ ਆਪਾਂ ਰੈਡੀ ਕਰਨੇ ਆ, ਉਦੋਂ ਬਣਾ ਕੇ ਦੇ ਦਾਂਗੇ ਉਹਨੂੰ, ਠੀਕ ਹੈ। ਤੇ ਮੇਰਾ ਆਹ ਵਾਲਾ ਸੂਟ ਰੈਡੀ ਪਿਆ ਗਾ, ਜਲਦੀ ਹੀ ਜਲਦੀ ਤੋਂ ਜਲਦੀ ਮੈਂ ਤੁਹਾਡੇ ਸਾਹਮਣੇ ਇਹਦੀ ਪ੍ਰੋਪਰ ਡਿਜ਼ਾਈਨਿੰਗ ਕੀ ਕੀਤੀ ਆ। ਬਹੁਤ ਸੂਟ ਨੇ ਇਹ ਆਪਣੇ ਕੋਲ, ਤਾਂ ਇਹ ਵਾਲਾ ਆਊਟ ਆਫ ਸਟਾਕ, ਸਟਾਕ ਵੀ ਇਹਦਾ ਆਪਣੇ ਕੋਲ ਬਹੁਤ ਆ, ਤਾਂ ਮੈਂ ਕੋਸ਼ਿਸ਼ ਕਰੂੰ ਵੀ ਜਲਦੀ ਤੋਂ ਜਲਦੀ ਤੁਹਾਡੇ ਸਾਹਮਣੇ ਜਿਹੜਾ ਇਹਦਾ ਸ਼ੂਟ ਲੈ ਕੇ ਆਵਾਂ।
ਇਤਨਾ ਪਿਆਰ ਕਿਉਂ ਕਰਤੇ ਹੋ ਜ਼ਾਲਿਮ, ਐਨੀ ਚੂਰੀ ਖਾ ਕੇ ਕਿਤੇ ਮੈਂ ਮੋਟੀ ਨਾ ਹੋ ਜਾ। ਦੇਖਿਓ, ਚੂਰੀ ਆਰਡਰ ਕੀਤੀ ਹੋਣੀ ਆ, ਠੀਕ ਆ, ਫੁੱਲ ਪਲੇਟ। ਵੀ ਮੇਰੇ ਲਈ ਇੰਨੀ ਕੁ ਕਿਉਂ ਲਿਆਉਣੀ ਸੀ? ਕਿਉਂਕਿ ਮੈਂ ਮਨਾ ਕੀਤਾ ਸੀ ਨਾ ਗਾਇਜ਼, ਮੈਂ ਮਨਾ ਕੀਤਾ ਸੀ, ਪਰ ਫਿਰ ਵੀ ਇਹਨਾਂ ਤੋਂ ਜਿੰਨੀ ਕੁ ਖਾਧੀ ਨਹੀਂ ਜਾਂਦੀ ਹੁੰਦੀ, ਉਹ ਮੇਰੇ ਵਾਸਤੇ ਲੈ ਆਉਂਦੇ ਆ। ਚੂਰੀ ਖਾ ਲਓ ਬਈ ਗੁੜ ਵਾਲੀ, ਸਾਡੇ ਸਪੈਸ਼ਲ ਬਰਨਾਲਿਓਂ ਚੂਰੀ ਚੂਰੀ ਲੈ ਕੇ ਆਇਆ ਰਿੱਕੀ। ਬਹੁਤ ਸਵਾਦ ਬਣਦੀ ਹੈ ਇਹਨਾਂ ਕੋਲ ਵੀ। ਤੇ ਅੱਜ ਆਪਾਂ ਜਾਵਾਂਗੇ ਆਊਟਲੈਟ, ਕੌਫੀ ਵਗੈਰਾ ਪੀਵਾਂਗੇ ਅੱਜ। ਮੈਨੂੰ ਲੱਗਦਾ ਜੁਝਾਰ ਵੀ ਉੱਠ ਖੜਿਆ, ਤਿਆਰੀ ਹੋਈ ਹੈ ਉਹਦੀ ਉੱਠਣ ਦੀ। ਜੁਝਾਰ, ਜੁਝਾਰ ਸਿੰਘ ਜੀ ਉੱਠ ਗਏ ਨੇ ਭਾਈ। ਜੁਝਾਰ ਸਿੰਘ ਜੀ, ਗੁੱਡ ਮਾਰਨਿੰਗ। ਜੂੜੀ, ਮੇਰੀ ਜੂੜੀ ਉੱਠ ਖੜੀ ਭਾਈ। ਇੱਧਰ ਸਾਰਿਆਂ ਨੂੰ ਹਾਏ ਕਰ ਦੋ, ਹੱਸ ਕੇ ਦਿਖਾ ਦਿਓ, ਚਲੋ ਸਮਾਈਲ ਕਰ ਦੋ। ਹੈਲੋ। ਆਵਾਸ਼ੀਆਂ ਆਈ ਜਾਂਦੀਆਂ ਨੇ ਜੱਟ ਨੂੰ ਹਲੇ, ਹਲੇ ਜੱਟ ਨੂੰ ਵਾਸ਼ੀਆਂ ਆਈ ਜਾਂਦੀਆਂ ਨੇ। ਆ ਜਾ, ਲੈ ਚੱਕ ਲਾ, ਚੱਕ ਲਾ, ਚੱਕ ਲਾ, ਚੱਕ ਲਾ। ਆ ਚੱਕਣਾ, ਇਹ ਨਹੀਂ ਚੱਕਣਾ। ਆ ਲਓ, ਆ ਲੈ ਲਓ ਲਓ।
ਕੌਣ ਉਹ ਆਈ ਸੀ? ਰੁਪਿੰਦਰ ਕੌਰ ਆਈ ਸੀ, ਕੀ ਨਾਮ ਉਹਦਾ?
ਰੁਪਿੰਦਰ ਰੂਪੀ।
ਰੁਪਿੰਦਰ ਰੂਪੀ।
ਹੂੰ
ਪਰਸੋਂ।
ਤੁਹਾਨੂੰ ਬਾਈ ਆਡੀਅੰਸ ਇੰਨਾ ਪਸੰਦ ਕਰਦੀ ਹੈ, ਇੰਨਾ ਲਾਈਕ ਕਰਦੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਆਡੀਅੰਸ?
ਤੇ ਅਸੀਂ ਧੰਨਵਾਦ ਹੀ ਕਵਾਂ ਕਰਾਂਗੇ ਵੀ ਜਿਹੜੇ ਇੰਨਾ ਪਿਆਰ ਕਰਦੇ ਆ ਸਾਨੂੰ।
ਹਨਾ, ਤੁਹਾਡੀ ਜੋੜੀ ਨੂੰ ਕਿੰਨਾ ਪਿਆਰ ਕਰਦੇ ਆ।
ਕੱਲ ਅਸੀਂ ਮਿੱਟੀ ਕੱਢਣ ਗਏ ਸੀਗੇ, ਉੱਥੇ ਸਾਨੂੰ ਮਿਲੇ ਸੀ, ਉਹ ਕਹਿੰਦੇ ਅਸੀਂ ਤੁਹਾਡਾ ਵਿਆਹ ਦੇਖਿਆਗਾ ਤੇ ਮਨਪ੍ਰੀਤ ਦੀਦੀ ਦੇ ਵਲੋਗਾਂ 'ਚ।
ਹਾਂ। ਹਾਂ ਤੇ ਪਤਾ ਤੁਹਾਡੇ ਵਿਆਹ ਦੀ ਤਾਰੀਫ ਕੀਤੀ ਹੈ ਲੋਕਾਂ ਨੇ। Pre wedding, pre wedding ਨੂੰ ਬਹੁਤ ਲਾਈਕ ਕੀਤਾ।
pre wedding pre ਵੈਡਿੰਗ ਤੇ ਤਾਂ ਬਹੁਤ ਹਮ
ਸਿੰਪਲ, ਬਿਲਕੁਲ ਸਿੰਪਲ ਸੋਬਰ ਜੀ।
ਪ੍ਰੀ ਵੈਡਿੰਗ ਤਾਂ ਬਹੁਤ ਚੱਲੀ ਹੈਗੀ, ਮੈਨੂੰ ਲੱਗਦਾ ਸੱਤਰ ਹਜ਼ਾਰ ਚੱਲ ਗਈ ਉਹ ਉਹਦੇ ਚੈਨਲ ਤੇ, ਉਹਦਾ ਚੈਨਲ ਮੋਨੀਟਾਈਜ਼ ਹੋ ਗਿਆ।
ਹਾਂ, ਮੋਨੋਟਾਈਜ਼ ਹੋ ਗਿਆ, ਦੇਖ ਲਓ ਹਨਾ, ਚੈਨਲ ਮੋਨੋਟਾਈਜ਼ ਹੋ ਗਿਆ ਰਿੱਕੀ ਉਹ। ਲਓ ਵੀ, ਹੁਣ ਮੈਂ ਸੂਟ ਤਿਆਰ ਕੀਤਾ ਸੀ ਤੇਰੇ ਵਾਸਤੇ ਦੀਪ, ਲਓ।
ਮੇਰੇ ਵਾਸਤੇ?
ਹਾਂ, ਟਰਾਈ ਕਰ, ਫਿਰ ਪਤਾ ਲੱਗੂ ਵੀ ਕਿੱਦਾਂ ਦਾ ਲੱਗੂਗਾ ਤੈਨੂੰ। ਮੈਂ ਕਿਹਾ ਗਰਮੀ ਆ, ਥੋੜਾ ਜਿਹਾ ਗਰਮੀ ਜੀ ਵਾਲਾ ਸਟੱਫ, ਉਦਾਂ ਦਾ ਲਾਈਟ ਜਿਹਾ ਵਰਕ।
ਹਾਂ,
ਬਾਕੀ ਤੈਨੂੰ ਲਾਈਟ ਵਰਕ ਜ਼ਿਆਦਾ ਪਸੰਦ ਆਉਂਦੇ ਆ। ਬਾਕੀ ਹੁਣ ਤਾਂ ਤੂੰ ਕੁੜੀ ਆ ਸਾਡੇ ਕੋਲ। ਲਓ ਬਈ, ਕਿਵੇਂ ਲੱਗਿਆ ਬਈ, ਕਮੈਂਟ ਕਰਕੇ ਦੱਸਿਓ ਕੈਸਾ ਲੱਗਾ।
ਬਹੁਤ ਘੈਂਟ ਆ।
ਸੋਹਣਾ ਲੱਗਿਆ?
ਹੂੰ, ਮੈਨੂੰ ਨਹੀਂ ਪਤਾ ਸੀਗਾ।
ਹੈਂ, ਆਈ ਆ ਫਿਰ।
ਹਾਂ, ਸੋਹਣਾ ਪੈ ਵੀ ਜਾਊਗਾ ਮੇਰੇ ਹੁਣ।
ਉਹ ਇਹ ਗਰਮੀਆਂ ਲਈ ਆ ਸਟੱਫ ਸਾਰਾ, ਇਹ ਗਰਮੀਆਂ ਲਈ ਆ।
ਹੂੰ, ਠੀਕ ਆ।
ਤੇ ਆਹ ਥੋੜ੍ਹੀਆਂ ਬਾਹਾਂ ਉੱਚੀਆਂ ਕਰਤੀਆਂ ਸੀ ਕਿਉਂਕਿ ਚੂੜਾ ਦਿਖੂਗਾ।
ਹੂੰ, ਚੂੜੇ ਦਾ ਕਰਕੇ।
ਮੈਂ ਕਿਹਾ ਨਾਲ ਨਾਲੇ ਹੁਣ ਤੇਰੀ ਜੌਬ ਤੇ ਪੈ ਜਾਊਗਾ ਸੂਟ, ਹਲਕਾ ਜਿਹਾ ਲਾਈਟ ਜਿਹਾ।
ਹੂੰ,
ਵਧੀਆ ਰੱਖਿਆ, ਠੀਕ ਹੈ ਬਈ। Thank you for shopping with us guys. ਦੁਬਾਰੇ ਜ਼ਰੂਰ ਸ਼ਾਪਿੰਗ ਕਰਿਓ, ਸਾਨੂੰ ਬਹੁਤ ਚੰਗਾ ਲੱਗਿਆ ਤੁਸੀਂ ਸਾਡੇ ਨਾਲ ਸ਼ਾਪਿੰਗ।
ਲਓ ਬਈ ਗਾਇਸ, ਤੇ ਕੰਮ ਧੰਦੇ ਨਿਬੇੜਦੇ ਹੋਏ ਸੂਟ ਗੁੱਡੀ ਨੂੰ ਫੜਾ ਕੇ, ਠੀਕ ਹੈ, ਤੇ ਹੁਣ ਭਾਈ ਫਿਰ ਕਿਉਂਕਿ ਜਵਾਈ ਭਾਈ ਦੀ ਸੇਵਾ ਜਿਹੜੀ ਹੈਗੀ ਆ ਉਹ ਵੀ ਕਰਨੀ ਆ। ਉਹ ਸਾਨੂੰ ਵਧੀਆ ਰਾਹ ਤੇ ਆਇਆ ਹੋਇਆ ਸਾਡੇ ਕੋਲੇ ਨੇੜੇ ਆਊਟਲੈਟ ਆ, ਠੀਕ ਹੈ।
ਹਾਂ
ਘਰੇ ਆਪਾਂ ਬਈ ਇਨਵਾਈਟ ਕਰਨਾ ਗਾ, ਉਹ ਥੋੜਾ ਜਿਹਾ ਆਏ ਆ ਇਹਨਾਂ ਨੂੰ ਆਪਦੀਆਂ ਰਿਸ਼ਤੇਦਾਰੀਆਂ 'ਚ ਜਾਇਆ ਹੁਣ। ਫਿਰ ਮੈਂ ਸੋਚਿਆ ਸੀ ਵੀ ਫੇਰ ਬੁਲਾਵਾਂਗੇ ਆਪਾਂ, ਵਧੀਆ ਟਾਈਮ ਸਪੈਂਡ ਕਰਾਂਗੇ ਹਨਾ।
ਹਾਂ ਹਾਂ
ਤੇ ਹੁਣ ਆਪਾਂ ਚੱਲੇ ਆ ਆਊਟਲੈਟ, ਤੇ ਆਊਟਲੈਟ ਆਪਾਂ ਕੁਝ ਖਾਣੇ ਪੀਣੇ ਆ।
ਹਾਂ।
ਸੋਚਿਆ ਵੀ ਕੌਫੀ ਪੀਵਾਂਗੇ ਅੱਜ, ਵਧੀਆ ਕੌਫੀ ਤੇ ਨਾਲ ਕੁਝ ਖਾ ਪੀ ਲਾਂਗੇ। ਜਿਹੜਾ ਵੀ ਉਹਨਾਂ ਦਾ ਖਾਣ ਦਾ ਮਨ ਹੋਇਆ ਉਹਨਾਂ ਤੋਂ ਪੁੱਛ ਕੇ ਜੋ ਉਹਨਾਂ ਨੇ ਖਾਣਾ ਹੋਇਆ ਉਹੀ ਆਪਾਂ ਮੰਗਵਾ ਲਾਂਗੇ, ਠੀਕ ਹੈ। ਤੇ ਇਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਘਰੇ। ਲਓ ਬਈ ਗਾਇਸ, ਪਹੁੰਚ ਗਏ ਆਪਾਂ ਆਊਟਲੈਟ।
ਕਿੱਥੇ ਪੀਣੀ ਆ ਕਾਫੀ?
ਕਾਫੀ ਕਾਫੀ ਪੀਣ ਵਾਲਿਆਂ ਦੇ
ਪੀਣ ਵਾਲੇ ਦੀ ਪੀਣੀ ਆ।
ਹੋਰ ਵਧੀਆ ਹੁੰਦੀ ਹੈ, ਘੈਂਟ ਹੁੰਦੀ ਹੈ ਇਹਨਾਂ ਦੀ ਕਾਫੀ।
ਹਾਂ, ਫਿਰ ਇਹਨਾਂ ਦੀ ਪੀਣੀ ਆ ਯਾਰ, ਹਨਾ? ਚੱਲ ਫਿਰ ਇਹਨਾਂ ਦੀ ਪੀ ਲੈਣਾ।
ਯੈਸ,
ਇਹਨਾਂ ਨੂੰ ਕਹਿੰਦੇ ਵੀ ਬੀਨ ਵਾਲੇ ਦੇ ਖੜਾਂਗੇ। ਕਿਹਾ ਕਹਿ
ਕਹਿ ਦੋ, ਫੋਨ ਕਰ ਦੋ। ਲਓ ਬਈ, ਆਪਾਂ ਪਹੁੰਚ ਗਏ ਦਾ ਕਾਫੀ ਬੀਨ। ਅਸੀਂ ਪਹਿਲਾਂ ਜਿੱਦਣ ਅਸੀਂ ਆਏ ਸੀ ਇੱਥੇ ਪ੍ਰੀ ਵੈਡਿੰਗ ਸ਼ੂਟ ਕੀਤਾ ਸੀਗਾ। ਪ੍ਰੀ ਵੈਡਿੰਗ ਸ਼ੂਟ ਵਾਲੇ ਦਿਨ ਅਸੀਂ ਇੱਥੇ ਕੀਤਾ ਸੀ ਪ੍ਰੀ ਵੈਡਿੰਗ। ਫਿਰ ਇਸ ਤੋਂ ਬਾਅਦ ਅੱਜ ਆਏ ਸੀ, ਉਸ ਤੋਂ ਬਾਅਦ ਅੱਜ ਫਿਰ ਇਹਨਾਂ ਨਾਲ ਹੀ ਆਏ ਆਪਾਂ ਅੱਜ ਇੱਥੇ। ਲਓ ਬਈ ਗਾਇਸ, ਕਾਫੀ ਬੀਨ ਤੋਂ ਕਾਫੀ ਪੀ ਕੇ ਸੰਗਤਾਂ ਘਰ ਨੂੰ।
ਪੀ ਕੇ ਹੁਣ ਚੱਲੀਆਂ ਘਰ ਨੂੰ।
ਖੰਗ ਖਾਉ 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 ਖਾਉ।
ਲਾਲੀ ਹੋਰਾਂ ਨੂੰ ਕਰਤਾ ਗੁੱਡ ਬਾਏ।
ਲਾਲੀ ਹੋਇਆ ਨੂੰ ਕਰਤਾ ਬਾਏ। ਅੱਜ ਇਕੱਠ ਬਹੁਤ ਹੈ, ਕਿਉਂ?
ਦੋ ਮਿੰਟ।
ਕਿਉਂਕਿ ਅੱਜ ਨਾ ਹੈਗਾ ਸੰਡੇ ਬਈ, ਤੇ ਅੱਜ ਬਹੁਤ ਇਕੱਠ ਆ, ਪਰ ਓਨਾ ਇਕੱਠ ਨਹੀਂ ਜਿੰਨਾ ਹਜੇ ਤਾਂ ਵਧੂ, ਦੇਖੀ ਚੱਲਿਓ ਤੁਸੀਂ।
ਸੰਡੇ।
ਅੱਜ ਸਮਾਂ ਨਹੀਂ ਹੋਇਆ ਇਕੱਠ ਵਧਣ ਦਾ, ਨਹੀਂ ਤਾਂ ਇੱਥੋਂ ਤੱਕ ਗੱਡੀਆਂ ਲੱਗ ਜਾਂਦੀਆਂ ਹੁੰਦੀਆਂ ਨੇ।
ਹੋਰ
ਆ ਸਾਰੇ ਰਸਤੇ 'ਚ ਹੀ ਗੱਡੀਆਂ ਹੁੰਦੀਆਂ ਨੇ ਪੂਰੀਆਂ। ਤੇ ਰਿੱਕੀ ਨੂੰ ਖੰਘ ਬਹੁਤ ਛਿੜੀ ਜਾਂਦੀ ਆ। ਦਵਾਈ ਵੈਸੇ ਤਾਂ ਲੈਤੀ ਆ ਇਹਨਾਂ ਨੇ। ਮੈਂ ਕਹਿੰਦੀ ਰਿੱਕੀ ਭਾਫ ਲੈ ਲਿਓ,
ਆਹ ਨਹੀਂ ਆ ਦਵਾਈ ਲੈ ਲੈ ਫਿਰ।
ਇੱਕ ਵਾਰੀ ਫੇਰ ਲੈ ਲਿਓ ਹਨਾ, ਸਹੀ ਹੋ ਜਾਊਗਾ। ਹੁਣ ਆਪਾਂ ਚੱਲੇ ਆ ਘਰ ਨੂੰ। ਬਹੁਤ ਵਧੀਆ ਟਾਈਮ ਸਪੈਂਡ ਕੀਤਾ, ਬਹੁਤ ਵਧੀਆ ਲੱਗਿਆ। ਬਾਹਰ ਨਹੀਂ ਜਾਣਾ, ਦਾਦਾ ਜੀ ਨੂੰ ਮਿਲ ਲਓ। ਲਓ ਦੇਖ ਲਓ ਡੈਡੀ। ਪਹਿਲਾਂ ਦਾਦਾ ਜੀ ਨੂੰ ਮਿਲੋ। ਮੈਂ ਤਾਂ ਨਾਲ ਹੀ ਸੀ, ਮੈਂ ਤਾਂ ਨਾਲ ਹੀ ਸੀ ਤੁਹਾਡੇ। ਦੇਖ- ਦੇਖੋ ਡੈਡੀ, ਦੇਖੋ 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 ਦੇਖੋ, ਲੱਛਣ ਦੇਖੋ ਇਹਦੇ। ਖੁਸ਼ ਹੋ ਗਿਆ ਡੈਡੀ ਵੀ ਮੈਂ ਘਰੇ ਆ ਗਿਆ। ਹੈ ਰਿੱਕੀ, ਪਹਿਲਾਂ ਡੈਡੀ ਨੂੰ ਦੇਖ ਕੇ ਫੰਗ ਮਾਰੇ, ਫਿਰ ਮੇਰੇ ਕੰਨੀ ਆਵੇ ਹਨਾ। ਮੈਂ ਕਿਹਾ ਪੁੱਤ ਮੈਂ ਤਾਂ ਤੇਰੇ ਨਾਲ ਹੀ ਸੀ, ਦਾਦਾ ਜੀ ਕੋਲੇ ਜਾ। ਖੁਸ਼ ਹੋ ਗਿਆ ਵੀ ਮੈਂ ਘਰੇ ਆ ਗਿਆ, ਪੂਰਾ ਖੁਸ਼। ਮੈਂ ਲਾ ਤੁਹਾਨੂੰ ਕਰੋਨਾ ਹੋ ਗਿਆ ਨੀ।
ਹੋਰ ਯਾਰ।
ਹਾਂਜੀ ਬਈ, ਤੇ ਕੱਲ ਆਪਣੇ ਕੋਲ, ਹਾਂਜੀ ਬਈ, ਤੇ ਕੱਲ ਆਏ ਸੀਗੇ ਦੀਪ ਤੇ ਬੇਅੰਤ। ਬਾਕੀ ਉਹਨਾਂ ਦੇ ਸੂਟ ਬਣਾਏ ਸੀਗੇ, ਸੂਟਾਂ ਦੀ ਫਿਟਿੰਗ ਵਗੈਰਾ ਸਾਰਾ ਕੁਝ ਐਵਰੀਥਿੰਗ ਉਹਨੂੰ ਬਹੁਤ ਪਸੰਦ ਆਇਆ, ਸੂਟ ਵੀ ਉਹਨੂੰ ਬਹੁਤ ਪਸੰਦ ਆਏ ਤੇ ਜਿਹੜਾ ਸੂਟ ਆਪਾਂ ਉਹਨੂੰ ਗਿਫਟ ਕੀਤਾ ਸੀਗਾ ਉਹ ਵੀ ਉਹਨੂੰ ਬਹੁਤ ਪਿਆਰਾ ਲੱਗਿਆ, ਬਹੁਤ ਵਧੀਆ ਲੱਗਿਆ। ਬਟ ਗਾਈਜ਼, ਉਹਦੇ ਨਾਲ ਦਾ ਆਪਣੇ ਕੋਲ ਸਟਾਕ ਨਹੀਂ ਹੈਗਾ। ਬਟ ਉੱਦਾਂ ਦਾ ਜੇ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਪਰ ਉੱਦਾਂ ਦਾ ਫੈਬਰਿਕ ਜਾਂ ਉੱਦਾਂ ਦਾ ਦੁਪੱਟਾ ਆਪਣੇ ਕੋਲ ਕੁਛ ਵੀ ਅਵੇਲੇਬਲ ਨਹੀਂ ਹੈਗਾ, ਉਹ ਆਊਟ ਆਫ ਸਟਾਕ ਆ, ਠੀਕ ਆ, ਆਪਣੇ ਕੋਲ ਕੁਛ ਨਹੀਂ ਹੈਗਾ। ਤਾਂ ਜੇ ਤੁਹਾਡੀ ਡਿਮਾਂਡ ਹੋਈ ਵੀ ਆਰਡਰ ਲਈ ਤੁਸੀਂ ਮੈਨੂੰ WhatsApp 'ਤੇ ਫੋਟੋ ਭੇਜੋਗੇ ਤਾਂ ਪਲੀਜ਼ ਉਹ ਫੋਟੋ ਨਾ ਭੇਜਿਓ, because ਉਹਦੇ ਨਾਲ ਦਾ ਆਪਣੇ ਕੋਲ ਕੋਈ ਵੀ ਸੂਟ ਨਹੀਂ ਹੈਗਾ। ਇਹ ਮੇਰਾ ਦੱਸਣਾ ਤੁਹਾਨੂੰ ਜ਼ਰੂਰੀ ਸੀਗਾ, ਕਿਉਂਕਿ ਫਿਰ ਐਵੇਂ ਹੁੰਦਾ ਗਾ ਵੀ ਜਿਹੜੀ ਚੀਜ਼ ਹੈ ਹੀ ਨਹੀਂ ਗੀ ਹੈ ਨਾ, ਉਹਦਾ ਪੁੱਛਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ, ਤਾਂ ਕਰਕੇ। ਤੇ ਬਾਕੀ ਰਹੀ ਗੱਲ ਸੂਟ ਸਟਿਚਿੰਗ ਦੀ, ਸੂਟ ਤੁਸੀਂ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ, ਕਿੱਦਾਂ ਦੇ ਵੀ ਡਿਜ਼ਾਈਨ ਕਰਵਾ ਸਕਦੇ ਹੋ। ਜਿਵੇਂ ਹੁਣ ਗਰਮੀਆਂ ਆ ਗਈਆਂ ਤਾਂ ਗਰਮੀਆਂ ਦੇ ਵਿੱਚ ਲੇਸਸ ਨਾਲ ਡਿਜ਼ਾਈਨ ਆਪਾਂ ਕਰਦੇ ਹਾਂ, ਠੀਕ ਆ, ਵਰਕ ਵਗੈਰਾ ਕਰਦੇ ਹਾਂ, ਕਾਟਨ ਦੇ suits, kurta style, coat set, frock suit, ਠੀਕ ਹੈ, ਪਲਾਜੋ ਸੂਟ, ਜਿੱਦਾਂ ਦੇ ਵੀ ਤੁਸੀਂ ਕੰਫਰਟੇਬਲ ਹੋ, ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ, ਉੱਦਾਂ ਦਾ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਜੀ। ਲਓ ਵੀ ਕੱਲ੍ਹ ਬਈ ਆਪਾਂ ਇੱਕ ਨਾਈਟ ਸੂਟ ਵੀ ਲਿਆਏ ਸੀਗੇ ਨਵਾਂ ਤੇ ਦੋ ਆਪਾਂ ਲਿਆਏ ਸੀਗੇ, ਠੀਕ ਹੈ, ਟੌਪ। ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਲੱਗੇ, ਸੋਹਣੇ ਲੱਗੇ? ਮੈਨੂੰ ਅੱਛੇ ਲੱਗੇ ਸੀਗੇ ਬਹੁਤ ਤੇ ਆਪਾਂ ਤਾਂ ਕਰਕੇ ਸ਼ਾਪਿੰਗ ਕਰ ਲਈ ਸੀ ਥੋੜ੍ਹੀ ਜਿਹੀ। ਇੱਕ ਆਹ ਵਾਲਾ ਟੌਪ ਲਿਆ ਸੀਗਾ, ਠੀਕ ਹੈ, ਤੇ ਇੱਕ ਲੈ ਲਿਆ ਸੀਗਾ ਆਪਾਂ ਆਹ ਵਾਲਾ ਟੌਪ, ਇਹ ਵੀ ਮੈਨੂੰ ਵਧੀਆ ਲੱਗਿਆ ਸੀਗਾ, ਬਹੁਤ ਸੋਹਣਾ ਲੱਗਿਆ ਸੀਗਾ ਇਹ ਵਾਲਾ ਟੌਪ ਵੀ। ਬਾਕੀ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਟੌਪ, ਠੀਕ ਹੈ ਜੀ। ਤੇ ਜਿਹੜੇ ਆਹ ਵਾਲੇ ਸੂਟ ਸੀਗੇ ਰੈੱਡ ਵਾਲੇ, ਇਹ ਵੀ ਹੁਣ ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਜਿਹੜਾ ਦੀਪ ਨੇ ਸੂਟ ਪਾਇਆ ਸੀ ਵੀ ਉਹਦਾ ਕੋਈ ਆਰਡਰ ਨਾ ਦਿਓ, ਤਾਂ ਇੱਕ ਚੀਜ਼ ਹੋਰ ਕਹਿਣੀ ਆ ਵੀ ਇਹਦਾ ਵੀ ਕੋਈ ਆਰਡਰ ਨਾ ਦਿਓ, because ਇਹ ਵਾਲਾ ਸੂਟ ਵੀ ਹੈ ਜਿਹੜਾ ਹੁਣ ਇਹ ਆਊਟ ਆਫ ਸਟਾਕ ਹੋ ਗਿਆ। ਇਹਦੇ ਨਾਲ ਦਾ ਆਪਣੇ ਕੋਲ ਹੁਣ ਕੋਈ ਸਟਾਕ ਨਹੀਂ ਹੈਗਾ ਤੇ ਨਾ ਹੀ ਇਹ ਮੁੜ ਸਟਾਕ ਦੇ ਵਿੱਚ ਆਵੇ। ਸੌਰੀ ਗਾਈਜ਼, ਇਹ ਵਾਲਾ ਆਊਟ ਆਫ ਸਟਾਕ ਹੋ ਗਿਆ, ਠੀਕ ਹੈ, ਇਹ ਵੀ ਤੁਸੀਂ ਹੁਣ ਆਰਡਰ ਨਹੀਂ ਕਰ ਸਕਦੇ। ਬਾਕੀ ਰਹੀ ਗੱਲ ਆਹ ਵਾਲਾ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਜਿਹਨੂੰ ਵੀ ਪਸੰਦ ਆ, ਜਿਹਨੇ ਵੀ ਲੈਣਾ ਗਾ ਤਾਂ ਮੈਨੂੰ WhatsApp 'ਤੇ ਸਕਰੀਨਸ਼ਾਟ ਭੇਜ ਦਿਓ ਤੇ ਖਰੀਦ ਸਕਦੇ ਹੋ ਤੁਸੀਂ। ਆਹ ਵਾਲਾ ਸੂਟ ਵੀ ਤੁਸੀਂ ਬਾਏ ਕਰ ਸਕਦੇ ਹੋ, ਜਿਹਨੂੰ ਵੀ ਪਸੰਦ ਆ, ਜਿਹਨੇ ਵੀ ਲੈਣਾ ਹੋਊਗਾ, ਇੱਕ ਪੀਸ ਆਪਣੇ ਕੋਲ ਰਹਿੰਦਾ ਗਾ, ਠੀਕ ਆ, WhatsApp 'ਤੇ ਆਰਡਰ ਕਰ ਦਿਓ ਜਿਹਨੇ ਵੀ ਸੂਟ ਇਹ ਲੈਣਾ ਹੋਊਗਾ, ਠੀਕ ਹੈ। ਤੇ ਆਹ ਵਾਲਾ ਸੂਟ ਮੈਂ ਡੇਲੀ ਕਹਿ ਦਿੰਦੀ ਹਾਂ, ਸ਼ੁਕਰ ਹੈ ਇਹਦੀ ਵਾਰੀ ਅੱਜ ਆ ਹੀ ਜਾਣੀ ਆ। ਇਹ ਵੀ ਤੁਹਾਨੂੰ ਰਿਵੀਲ ਕਰ ਹੀ ਦੇਣਾ ਡਿਜ਼ਾਈਨ ਆਪਾਂ ਕਿੱਦਾਂ ਦਾ ਬਣਾਇਆ ਗਾ, ਕੀ ਕੀਤਾ ਹੋਇਆ ਗਾ ਇਹ 'ਤੇ, ਠੀਕ ਹੈ। ਤੇ ਆਹ ਵਾਲਾ ਸੂਟ ਵੀ ਜਿਹਨੇ ਖਰੀਦਣਾ ਗਾ ਔਰੇਂਜ ਕਲਰ ਦਾ, ਇਹ ਵੀ ਤੁਸੀਂ ਖਰੀਦ ਸਕਦੇ ਹੋ, ਠੀਕ ਹੈ। ਇਹ ਵੀ ਆਪਾਂ ਸੇਲ ਕਰ ਰਹੇ ਹਾਂ, ਜਿਹਨੇ ਵੀ ਖਰੀਦਣਾ ਹੋਊਗਾ ਖਰੀਦ ਸਕਦੇ ਹੋਗੇ। ਓਕੇ ਗਾਈਜ਼, ਤੇ ਰਹੀ ਗੱਲ ਨਵੇਂ ਡਿਜ਼ਾਈਨਸ ਦੀ, ਆਹ ਵਾਲਾ ਹੋ ਗਿਆ ਰੈਡੀ, ਬਾਕੀ ਹੋਈ ਜਾਂਦਾ। ਇੱਕ ਸੂਟ ਮੈਂ ਆ ਵੀ ਇਹਦਾ ਮੈਂ ਹੜੇ ਹਜੇ ਡਿਜ਼ਾਈਨ ਤੁਹਾਨੂੰ ਰਿਵੀਲ ਨਹੀਂ ਕਰੂੰਗੀ। ਇਹ ਸੂਟ ਆਪਣਾ ਤਿਆਰ ਹੋ ਗਿਆ, ਠੀਕ ਆ। ਪ੍ਰੋਪਰ ਕਿੱਦਾਂ ਦੀ ਲੁੱਕ ਆ ਰਹੀ ਹੈ, ਕਿੱਦਾਂ ਕ੍ਰੀਏਟ ਕੀਤਾ ਆਪਾਂ ਸਾਰਾ ਕੁਝ, ਜਲਦੀ ਤੁਹਾਡੇ ਅੱਗੇ ਇਹਦਾ ਸ਼ੂਟ ਲੈ ਕੇ ਆਉਂਗੀ ਮੈਂ।
ਤੇ ਬਾਕੀ ਜਿਵੇਂ ਗਰਮੀਆਂ ਦੇ ਵਿੱਚ ਜਾਰਜੱਟ ਦੀਆਂ ਜਿਹੜੀਆਂ ਆਪਣੀਆਂ ਸ਼ਰਟਾਂ ਹਾਂ ਸਾਰੀਆਂ ਸੇਲ ਹੋ ਗਈਆਂ ਸੀ, ਕੁੜੀਆਂ ਨੇ ਇਹਨਾਂ ਨਾਲ ਦੀਆਂ ਸਲਵਾਰਾਂ ਬਣਵਾਈਆਂ ਸੀਗੀਆਂ, ਠੀਕ ਹੈ। ਤੇ ਆਪਾਂ ਸਲਵਾਰ ਤੇ ਬਹੁਤ ਸੋਹਣਾ ਕੰਮ ਕਰਵਾਇਆ ਗਾ, ਦੁਪੱਟਾ ਇਹਦੇ ਨਾਲ ਆਪਾਂ ਡਾਈ ਕਰਵਾਉਣਾ। ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਵਰਕ ਕਰਵਾਇਆ ਗਾ ਸਲਵਾਰ ਤੇ। ਇਦਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਜਿੰਨੀਆਂ ਵੀ ਸਲਵਾਰਾਂ ਆਪਾਂ ਇਹਨਾਂ ਨਾਲ ਲਗਾ ਰਹੇ ਹਾਂ, ਸਾਰੀਆਂ ਤੇ ਹੀ ਆਪਾਂ ਵਰਕ ਕਰਵਾ ਕੇ ਦੇਣਾਗਾ, ਠੀਕ ਆ। ਤੁਹਾਨੂੰ ਕਿਸੇ ਨੂੰ ਵੀ ਪਸੰਦ ਹੋਇਆ, ਕਿਸੇ ਨੇ ਵੀ ਵਰਕ ਵਗੈਰਾ ਕਰਵਾਉਣਾਗਾ, ਠੀਕ ਆ, ਜੋ ਵੀ ਤੁਹਾਡੇ ਕੋਲ ਪਲੇਨ ਸਲਵਾਰ ਆ, ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕੋਈ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਵੀ ਪਤਾ ਵੀ ਆਪਾਂ ਡਿਜ਼ਾਈਨਿੰਗ ਵੀ ਕਰਦੇ ਹਾਂ। ਜਿੱਦਾਂ ਦੇਖੋ ਨੈਕ ਡਿਜ਼ਾਈਨਿੰਗ ਆ ਗਈ, ਠੀਕ ਆ, ਇਸ ਤਰੀਕੇ ਨਾਲ ਨੈਕ ਦੀ ਡਿਜ਼ਾਈਨਿੰਗ ਹੋ ਗਈ, ਇਸ ਤਰੀਕੇ ਨਾਲ ਨੈਕ ਡਿਜ਼ਾਈਨਿੰਗ ਹੋ ਗਈ, ਆਰਮਸ ਡਿਜ਼ਾਈਨਿੰਗ ਹੋ ਗਈ, ਠੀਕ ਆ, ਫਰੋਕ ਸਟਾਈਲ ਹੋ ਗਿਆ, ਇਸ ਤਰੀਕੇ ਨਾਲ ਬਾਹਾਂ ਦੀ ਡਿਜ਼ਾਈਨਿੰਗ ਹੋ ਗਈ, ਠੀਕ ਹੈ, ਘੇਰੇ ਦੀ ਡਿਜ਼ਾਈਨਿੰਗ ਹੋ ਗਈ, ਲੇਸਿਸ ਨਾਲ ਡਿਜ਼ਾਈਨਿੰਗ, ਬਾਕੀ ਨਵੇਂ ਤਰੀਕੇ ਨਾਲ ਜਿੰਨੀਆਂ ਵੀ ਲੇਸਾਂ ਨਾਲ ਆਪਾਂ ਡਿਜ਼ਾਈਨਿੰਗ ਕਰ ਰਹੇ ਹਾਂ, ਠੀਕ ਆ, ਉਸ ਤਰੀਕੇ ਨਾਲ ਤੁਸੀਂ ਸਾਡੇ ਤੋਂ ਸ਼ਰਟਾਂ ਦੀ ਡਿਜ਼ਾਈਨਿੰਗ ਕਰਾ ਕੇ ਬਾਟਮ ਤੇ ਤੁਸੀਂ ਵਰਕ ਕਰਵਾ ਸਕਦੇ ਹੋ ਤੇ ਸਟ੍ਰੇਟ ਬਾਟਮ ਬਣਵਾ ਸਕਦੇ ਹੋ। ਬਾਕੀ ਰਹੀ ਗੱਲ, ਕੁੜੀਆਂ ਮੈਨੂੰ ਕਮੈਂਟ ਕਰਦੀਆਂ ਫਾਰਸੀ ਸਲਵਾਰ ਬਾਰੇ, ਸੌਰੀ ਗਾਈਜ਼, ਮੈਨੂੰ ਫਾਰਸੀ ਸਲਵਾਰ ਥੋੜ੍ਹੀ ਜਿਹੀ ਘੱਟ ਅੱਛੀ ਲੱਗੀ, ਤਾਂ ਮੈਨੂੰ ਵਧੀਆ ਨਹੀਂ ਲੱਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਫਾਰਸੀ ਸਲਵਾਰ, ਠੀਕ ਆ। ਮੈਨੂੰ ਤਾਂ ਨਹੀਂ, ਮੈਨੂੰ ਬਹੁਤ ਘੱਟ ਵਧੀਆ ਲੱਗੀ, ਨਹੀਂ ਵਧੀਆ ਲੱਗੀ। ਤੁਹਾਨੂੰ ਜੇ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਤੇ ਇੱਕ ਆਪਣੇ ਕੋਲ ਸੇਲ ਵਾਸਤੇ ਫਰੋਕ ਸੂਟ ਆ, ਕਿਸੇ ਨੇ ਵੀ ਲੈਣਾ ਹੋਇਆ ਆਹ ਵਾਲਾ ਫਰੋਕ ਸੂਟ ਲੈ ਸਕਦੇ ਹੋ। ਬਹੁਤ ਜ਼ਿਆਦਾ ਡਿਸਕਾਊਂਟ ਤੇ ਤੁਹਾਨੂੰ ਆਹ ਫਰੋਕ ਸੂਟ ਮਿਲ ਜੂ। ਤੇ ਆਹ ਵਾਲਾ ਸੂਟ ਵੀ ਆਪਣੇ ਕੋਲ ਸੇਲ ਤੇ ਆ, ਕਿਸੇ ਨੇ ਵੀ ਬਾਈ ਕਰਨਾ ਹੋਇਆ ਤਾਂ ਕਰ ਸਕਦੇ ਹੋ ਇਹ ਵਾਲਾ ਸੂਟ, ਠੀਕ ਹੈ। ਕਿਸੇ ਨੇ ਵੀ ਬਾਈ ਕਰਨਾ ਹੋਇਆ, ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਬਾਈ ਕਰਨਾ ਹੋਇਆ ਤਾਂ ਕਰ ਸਕਦੇ ਹੋ, ਠੀਕ ਹੈ। ਦੱਸ ਦਿਓ ਮੈਨੂੰ, ਕਿਸੇ ਨੇ ਵੀ ਲੈਣਾ ਹੋਇਆ ਤਾਂ ਜ਼ਰੂਰ, ਆਪਣਾ ਡਿਸਕਾਊਂਟ ਦੇ ਵਿੱਚ ਹੁੰਦੇ ਆ ਇਹ ਵਾਲੇ ਪੀਸ ਆਪਣੇ ਕੋਲ, ਤਾਂ ਤੁਸੀਂ ਲੈ ਸਕਦੇ ਹੋ। ਇਹ ਸੀਗਾ ਗਾਈਜ਼ ਆਪਣਾ ਅੱਜ ਦਾ ਬਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਦੱਸਿਓ ਲਾਲੀ ਦਾ ਸੂਟ ਕਿੱਦਾਂ ਲੱਗਿਆ, ਠੀਕ ਹੈ। ਤੇ ਉਹਦੇ ਸਾਰੇ ਹੀ ਸੂਟ ਬਹੁਤ ਸੋਹਣੇ ਸਟਿਚ ਹੋਏ ਸੀ। ਤੁਸੀਂ ਸਾਡੇ ਤੋਂ ਇਕੱਲੀ ਸਟਿਚਿੰਗ ਕਰਵਾ ਸਕਦੇ ਹੋ। ਆਪਣੀ ਜਿਹੜੀ ਬੁਟੀਕ ਆ, ਉਹਦਾ ਐਡਰੈਸ ਹੈਗਾ ਹੰਡਿਆਇਆ ਰੋਡ, ਬਰਨਾਲਾ, ਓਮ ਸਿਟੀ ਕਲੋਨੀ ਬਣੀ ਹੋਈ ਆ, ਉੱਥੇ ਸ਼ਾਪ ਨੰਬਰ ਪੰਜ, ਇੱਥੇ ਆਪਣੀ ਸ਼ਾਪ ਆ ਜਾਂਦੀ ਹੈ ਜੀ, ਠੀਕ ਹੈ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ, ਜਿੱਦਾਂ ਹੁਣ ਗਰਮੀਆਂ, ਕੋਈ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ, ਠੀਕ ਹੈ, ਸਲਵਾਰ ਦੇ ਉੱਪਰ ਵਰਕ ਕਰਵਾ ਸਕਦੇ ਹੋ। ਚਲੋ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ, ਖੁਸ਼ ਰਹੋ ਬਾਈ ਸਾਰੇ।